ਤੁਸੀਂ ਰੋਜ਼ ਪੜ੍ਹਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਵੀ ਰੱਬ ਨੂੰ ਯਾਦ ਕਰੋ, ਉਹਦਾ ਸਿਮਰਨ ਕਰੋ, ਉਹਨੂੰ ਸਿਮਰ ਸਿਮਰ ਕੇ ਤੁਹਾਨੂੰ ਸੁੱਖ ਮਿਲੇਗਾ। ਪਰ ਜੇ ਅਸੀਂ ਸਾਰਾ ਦਿਨ ਦੂਜਿਆਂ ਬਾਰੇ ਸੋਚਦੇ ਰਹੇ, ਹੋਰ ਗੱਲਾਂ ਹੀ ਅੰਦਰ ਵਿਚਾਰਦੇ ਰਹੇ, ਤੇ ਫਿਰ ਸੁੱਖ ਨਹੀਂ ਮਿਲੇਗਾ। ਜਿਵੇਂ ਕਹਿੰਦੇ ਇੱਕ ਵਾਰੀ ਨਾ ਇੱਕ ਕਿਤੇ ਧਾਰਮਿਕ ਸਿੱਖਿਆ ਬੱਚਿਆਂ ਨੂੰ ਦਿੰਦੀ ਦਿੱਤੀ ਜਾਂਦੀ ਸੀ ਤੇ ਅਧਿਆਪਕ ਰੋਜ਼ ਬੱਚਿਆਂ ਨੂੰ ਪੜ੍ਹਾਉਂਦਾ ਹੁੰਦਾ ਸੀ ਕਲਾਸ ਵਿੱਚ। ਉਹਨੇ ਰੋਜ਼ ਆਉਣਾ, ਜਦੋਂ ਕਲਾਸ ਸ਼ੁਰੂ ਕਰਨੀ ਤਾਂ ਉਹਨੇ ਰੋਜ਼ ਕਹਿਣਾ ਵੀ ਰੱਬ ਸਾਰੀਆਂ ਥਾਵਾਂ ਤੇ ਵੱਸਦਾ ਹੈ, ਰੱਬ ਸਾਰਿਆਂ 'ਚ ਵੱਸਦਾ ਹੈ, ਰੱਬ ਕੁਦਰਤ 'ਚ ਵੱਸਦਾ ਹੈ, ਰੱਬ ਬੰਦਿਆਂ 'ਚ ਵੱਸਦਾ ਹੈ, ਰੱਬ ਪੰਛੀਆਂ 'ਚ ਵੱਸਦਾ ਹੈ। ਰੋਜ਼ ਬੱਚਿਆਂ ਨੂੰ ਪੜ੍ਹਾਉਣਾ। ਇੱਕ ਦਿਨ ਨਾ ਉਹਦੇ ਅੰਦਰ ਕੁਦਰਤੀ ਮਨ 'ਚ ਇੱਕ ਸਵਾਲ ਆਇਆ ਤੇ ਉਹਨੇ ਸਵਾਲ ਕਰਤਾ, ਬੜਾ ਅਜੀਬ ਸਵਾਲ। ਕਹਿੰਦਾ ਅਸੀਂ ਰੋਜ਼ ਗੱਲਾਂ ਕਰਦੇ ਹਾਂ ਵੀ ਰੱਬ ਫਲਾਣੀ ਥਾਂ ਵੱਸਦਾ, ਫਲਾਣੀ ਜਗ੍ਹਾ ਤੇ ਵੱਸਦਾ, ਫਲਾਣੀ ਜਗ੍ਹਾ ਤੇ ਵੱਸਦਾ। ਅੱਜ ਮੈਨੂੰ ਇਹ ਦੱਸੋ ਵੀ ਉਹ ਕਿਹੜੀ ਜਗ੍ਹਾ ਜਿੱਥੇ ਰੱਬ ਨਹੀਂ ਵੱਸਦਾ? ਕੋਈ ਉਹ ਵੀ ਥਾਂ ਤੇ ਹੋਣੀ ਹੈ ਨਾ, ਔਰ ਇੱਕ ਥਾਂ ਉਹ ਹੈ ਜਿੱਥੇ ਰੱਬ ਨਹੀਂ ਵੱਸਦਾ। ਹੁਣ ਇਹ ਤੁਹਾਡੇ ਅੱਗੇ ਵੀ ਸਵਾਲ ਹੈ ਸੰਗਤ ਜੀ, ਅਸੀਂ ਕਹਿੰਦੇ ਰਹਿੰਦੇ ਹਾਂ ਵੀ ਰੱਬ ਸਾਰਿਆਂ ਥਾਵਾਂ ਤੇ ਹੈ, ਪੰਛੀਆਂ 'ਚ ਹੈ, ਬੰਦਿਆਂ 'ਚ ਹੈ, ਜਾਨਵਰਾਂ 'ਚ ਹੈ, ਰੁੱਖਾਂ 'ਚ ਹੈ, ਪਾਣੀ 'ਚ ਹੈ, ਆਕਾਸ਼ 'ਚ ਹੈ, ਹਵਾ 'ਚ ਹੈ, ਸਭ ਥਾਵਾਂ ਤੇ ਹੈ। ਪਰ ਇੱਕ ਉਹ ਵੀ ਜਗ੍ਹਾ ਜਿੱਥੇ ਰੱਬ ਨਹੀਂ। ਇਹ ਸਵਾਲ ਉਸ ਟੀਚਰ ਨੇ ਵੀ ਕੀਤਾ ਬੱਚਿਆਂ ਨੂੰ। ਸਾਰੇ ਬੱਚੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ ਵੀ ਰੋਜ਼ ਤੇ ਪੜ੍ਹਾਉਂਦੇ ਹੁੰਦੇ ਸੀ ਵੀ ਰੱਬ ਸਾਰਿਆਂ 'ਚ ਹੈ, ਮਿੱਤਰਾਂ 'ਚ ਵੀ ਹੈ, ਦੁਸ਼ਮਣਾਂ 'ਚ ਵੀ ਹੈ, ਸਾਰਿਆਂ 'ਚ ਹੈ। ਅੱਜ ਕਹਿੰਦੇ ਨੇ ਇੱਕ ਉਹ ਜਗ੍ਹਾ ਜਿੱਥੇ ਰੱਬ ਨਹੀਂ, ਤੇ ਦੱਸੋ ਤੁਸੀਂ, ਕਿਸੇ ਨੂੰ ਪਤਾ ਹੋਵੇ। ਸਾਰਿਆਂ ਤੋਂ ਪਿੱਛੇ ਇੱਕ ਬੱਚਾ ਬੈਠਾ ਸੀ, ਉਹ ਖੜਾ ਹੋ ਗਿਆ, ਕਹਿਣ ਲੱਗਾ ਜੀ ਮੈਨੂੰ ਪਤਾ ਹੈ ਇੱਕ ਉਹ ਜਗ੍ਹਾ ਦਾ ਜਿੱਥੇ ਰੱਬ ਨਹੀਂ ਵਸਦਾ। ਤੇ ਟੀਚਰ ਨੇ ਪੁੱਛਿਆ ਵੀ ਦੱਸੋ ਫਿਰ ਉਹ ਕਿਹੜੀ ਜਗ੍ਹਾ ਜਿੱਥੇ ਰੱਬ ਨਹੀਂ ਵਸਦਾ? ਤੇ ਬੱਚਾ ਕਹਿਣ ਲੱਗਾ ਬੰਦਿਆਂ ਦੇ ਮਨ ਵਿੱਚ, ਲੋਕਾਂ ਦੇ ਚਿੱਤ ਵਿੱਚ, ਬੰਦੇ ਦੇ ਚਿੱਤ ਵਿੱਚ ਰੱਬ ਨਹੀਂ ਵਸਦਾ। ਬੰਦੇ ਦੇ ਚਿੱਤ ਵਿੱਚ ਦੁਨੀਆ ਵਸਦੀ ਹੈ, ਧਨ ਵਸਦਾ ਹੈ, ਹੋਰ ਹੋਰ ਗੱਲਾਂ ਵਸਦੀਆਂ ਨੇ, ਪਰ ਰੱਬ ਨਹੀਂ, ਰੱਬ ਨਹੀਂ। ਕਿਸੇ ਵਿਰਲੇ ਦੇ ਚਿੱਤ 'ਚ ਹੋ ਸਕਦਾ ਹੈ, ਪਰ ਬਹੁਤਾਤ ਉਹ ਹੈ ਜਿਨ੍ਹਾਂ ਦੇ ਚਿੱਤ ਵਿੱਚ ਰੱਬ ਨਹੀਂ। ਉਹ ਟੀਚਰ, ਉਹ ਅਧਿਆਪਕ ਬੜਾ ਖੁਸ਼ ਹੋਇਆ, ਬੱਚੇ ਨੂੰ ਗਲਵੱਕੜੀ 'ਚ ਲੈ ਲਿਆ, ਕਹਿੰਦਾ ਤੂੰ ਦੁਨੀਆ ਦਾ ਸਭ ਤੋਂ ਵੱਡਾ ਸੱਚ ਇਹ ਦੱਸ ਦਿੱਤਾ ਹੈ ਬਈ ਅੱਜ ਚਿੱਤ ਵਿੱਚ ਰੱਬ ਨਹੀਂ। ਅੱਜ ਬੰਦੇ ਦੇ ਚਿੱਤ ਵਿੱਚ ਕੀ ਹੈ? ਦੂਜਿਆਂ ਦਾ ਬੁਰਾ। ਬੰਦੇ ਦੇ ਚਿੱਤ ਵਿੱਚ ਕੀ ਹੈ? ਈਰਖਾ। ਚਿੱਤ ਵਿੱਚ ਕੀ ਹੈ? ਨਫ਼ਰਤ। ਸਾਰਾ ਦਿਨ ਅੰਦਰ ਕੀ ਚੱਲਦਾ ਰਹਿੰਦਾ? ਦਵੈਸ਼। ਇਹ ਸਾਰਾ ਦਿਨ ਸਾਡੇ ਅੰਦਰ ਘੁੰਮਦਾ ਰਹਿੰਦਾ ਔਰ ਇਹ ਚੀਜ਼ ਸਾਨੂੰ ਦੁਖੀ ਕਰਦੀ ਹੈ ਬਾਰ-ਬਾਰ, ਕਿਉਂਕਿ ਈਰਖਾ ਇੱਕ ਜ਼ਹਿਰ ਹੈ, ਦਵੈਸ਼ ਇੱਕ ਜ਼ਹਿਰ ਹੈ, ਔਰ ਜੇ ਮਨ 'ਚ ਭਰਿਆ ਹੋਇਆ, ਹੁਣ ਤੁਸੀਂ ਆਪ ਹੀ ਸੋਚ ਕੇ ਦੱਸ ਵੇਖਿਓ ਵੀ ਜ਼ਹਿਰ ਬੰਦੇ ਨੂੰ ਕਦੇ ਸੁਖੀ ਰਹਿਣ ਦੇਗਾ, ਜਿਹੜਾ ਸਾਡੇ ਮਨ 'ਚ ਹੀ ਵਸਦਾ, ਅੰਦਰ ਹੀ ਵਸਦਾ?